ਮਹਾਂਪੁਰਸ਼ ਇੱਕ ਬਚਨ ਸੁਣਾਉਂਦੇ ਸੀ, ਸੁਣਿਓ। ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ ਪੱਲੇ ਬੱਝ ਜਾਵੇ। ਮਹਾਂਪੁਰਸ਼ ਕਹਿੰਦੇ ਸੀ, ਜਿਹੜਾ ਗਲਤੀ ਕਰਕੇ ਗਲਤੀ ਨਾ ਮੰਨੇ ਉਹ ਦਾਨਵ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦਾਨਵ, ਦਾਨਵ ਦੇ ਅਰਥ ਨੇ ਰਾਖਸ਼ ਬਿਰਤੀ। ਸੰਗਤ ਚਾਹੁੰਦੇ ਹੋ ਦੇਵ ਬਿਰਤੀ ਰੱਖੋ। ਕੋਈ ਉਪਦੇਸ਼ ਨਹੀਂ, ਮੇਰੀ ਵੀ ਅਰਦਾਸ ਕਰਿਓ, ਰਾਖਸ਼ ਬਿਰਤੀ ਨਾ ਬਣੇ। ਗਲਤੀਆਂ ਦੇ ਪੁਤਲੇ ਆ, ਗਲਤੀ ਹੋ ਜਾਂਦੀ ਏ, ਮੰਨੀਏ ਤੇ ਸਹੀ। ਗਲਤੀ ਕਰਕੇ ਮੰਨੇ ਹੀ ਨਾ, ਦਾਨਵ, ਰਾਖਸ਼ ਬਿਰਤੀ। ਸੰਗਤ ਕਰਨ ਵਾਲੇ ਦੀ ਕਦੀ ਨਾ ਬਣੇ। ਆਖੋ ਸਤਨਾਮ। ਮਹਾਂਪੁਰਸ਼ ਅੱਗੇ ਤੁਰਦੇ ਸੀ, ਕਹਿੰਦੇ ਜਿਹੜਾ ਗਲਤੀ ਕਰਕੇ ਗਲਤੀ ਮਨ ਵਿੱਚ ਮੰਨ ਲਵੇ ਉਹ ਮਾਨਵ ਹੈ, ਮਨੁੱਖ। ਇੱਕ ਪੌੜੀ ਹੋਰ ਚੜ੍ਹਦੇ ਸੀ, ਕਹਿੰਦੇ ਗਲਤੀ ਕਰਕੇ ਜਿਹਦਾ ਦਿਲ ਤੋੜਿਆ ਉਹਦੇ ਕੋਲੋਂ ਮਾਫੀ ਮੰਗੇ ਮਹਾਨ ਮਾਨਵ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਹ ਮਹਾਨ ਹੁੰਦਾ। ਜਦੋਂ ਜਾ ਕੇ ਮਾਫੀ ਮੰਗੀ ਬਈ 8 ਦਿਨ ਹੋ ਗਏ ਐ, ਮੇਰੀ ਗਲਤੀ ਕਰਕੇ ਤੂੰ ਵੀ ਪਰੇਸ਼ਾਨ ਹੈ, ਮੈਂ ਮਾਫੀ ਚਾਹੁੰਦਾ। ਉਹ ਕਵੇ ਚੱਲ ਤੂੰ ਚੱਲ ਕੇ ਆ ਗਿਆ, ਓਕੇ। ਪਰ ਜਿਹਨੇ ਗਲਤੀ ਕੀਤੀ ਉਹ ਇੱਕ ਪੌੜੀ ਹੋਰ ਚੜ੍ਹ ਜਾਵੇ, ਮੇਰੀ ਸਜ਼ਾ ਲਾ ਜਾਂ ਮੈਂ ਆਪੇ ਲਾਵਾਂਗਾ। ਇਹ ਮਨ ਜਿਹੜਾ ਹੈ ਮੁੜ ਕੇ ਸੁਚੇਤ ਰਵੇ, ਬਾਰ-ਬਾਰ ਨਾ ਕਰੇ।
101 ਜਪਜੀ ਸਾਹਿਬ ਕਰਾਂਗਾ 15 ਦਿਨ 'ਚ, 10 ਦਿਨ 'ਚ, 20 ਦਿਨ 'ਚ, ਮਹੀਨੇ 'ਚ, ਇਸ ਗਲਤੀ ਕਰਕੇ ਇਸ ਤਰ੍ਹਾਂ ਦੀ ਧਾਰਮਿਕ ਸਜ਼ਾ। ਜਾਂ 5 ਦਿਨ ਜੋੜੇ ਝਾੜਾਂਗਾ, 5 ਦਿਨ ਬਰਤਨ ਮਾਂਜਾਂਗਾ, ਕੁਝ ਵੀ। ਮਹਾਂਪੁਰਸ਼ ਕਹਿੰਦੇ ਸੀ ਉਹ ਮਹਾ ਮਹਾਨ ਮਾਨਵ ਹੈ। ਆਖੋ ਸਤਨਾਮ। ਪੁਰਾਤਨ ਗੁਰਸਿੱਖ ਲਾਉਂਦੇ ਸੀ, ਜਿੱਦਣ ਅੰਮ੍ਰਿਤ ਵੇਲਾ ਟੁੱਟ ਜੇ, ਨੀਂਦਰ ਨਾ ਖੁੱਲੇ ਤੇ ਆਪਣੇ ਆਪ ਨੂੰ ਸਜ਼ਾ ਲਾਉਂਦੇ ਸੀ, ਅੱਜ ਸਰੀਰਾ ਤੈਨੂੰ ਸਾਰਾ ਦਿਨ ਰੋਟੀ ਨਹੀਂ ਦੇਣੀ, ਤੈਨੂੰ ਸਾਰਾ ਦਿਨ ਰੋਟੀ ਨਹੀਂ ਦੇਣੀ, ਅੱਜ ਤੇਰਾ ਅੰਮ੍ਰਿਤ ਵੇਲਾ ਟੁੱਟ ਗਿਆ, ਤੂੰ ਹੀਰਿਆਂ ਵਰਗਾ ਸਮਾਂ ਗਵਾ ਲਿਆ। ਉਹਦੇ ਨਾਲ ਅਗਲੇ ਦਿਨ ਸੁਚੇਤ ਰਹਿੰਦਾ ਸੀ ਮਨ। ਤੇ ਪੁਰਾਤਨ ਗੁਰਸਿੱਖ ਅਗਲੇ ਦਿਨ ਵੀ ਟੁੱਟ ਜੇ ਤੇ ਸਰੀਰ ਨੂੰ ਕਹਿੰਦੇ ਸੀ ਵੀ ਅੱਜ ਸਾਰਾ ਦਿਨ ਤੈਨੂੰ ਪਾਣੀ ਵੀ ਨਹੀਂ ਮਿਲਣਾ, ਰੋਟੀ ਵੀ ਨਹੀਂ ਮਿਲਣੀ। ਇਹ ਮੈਂ ਕੋਈ ਕਹਾਣੀਆਂ ਨਹੀਂ ਸੁਣਾ ਰਿਹਾ, ਅੱਖੀ ਵੇਖਿਆ ਜਿਨ੍ਹਾਂ ਦੇ ਉਹਨਾਂ ਦੇ ਬਚਨ ਸੁਣਾ ਰਿਹਾ। ਇਹ ਬਹੁਤ ਚੰਚਲ ਹੈ, ਮਿੰਟ 'ਚ ਘੁੰਮਦਾ ਲਿਬਾਸ ਵੱਲ, ਮਿੰਟ 'ਚ ਘੁੰਮਦਾ ਮੋਬਾਈਲਾਂ ਤੇ ਗਲਤ ਚੀਜ਼ਾਂ ਵੱਲ, ਮਿੰਟ 'ਚ ਘੁੰਮਦਾ ਮਨ। ਕੋਈ ਨਹੀਂ ਅੱਜ ਨਹੀਂ ਉੱਠੇ ਫਿਰ ਕੀ ਹੋ ਗਿਆ। ਉਹ ਧੰਨ ਨੇ ਜਿਹੜੇ ਕੁਝ ਨਾ ਕੁਝ ਧਾਰਮਿਕ ਸਜ਼ਾ ਲਾਉਂਦੇ ਨੇ, ਕੁਝ ਇਸ ਤਰ੍ਹਾਂ ਦੀ ਸੁਚੇਤ ਰਵੇ। ਇਹ ਮਹਾ ਮਹਾਨ ਮਾਨਵ, ਦੁਬਾਰਾ ਬੋਲਦਾ, ਗਲਤੀ ਕਰਕੇ ਨਾ ਮੰਨੇ, ਨਾ ਹੰਕਾਰੀ ਹੋਵੇ, ਦਾਨਵ ਰਾਖਸ਼ ਬਿਰਤੀ, ਮਨ 'ਚ ਮੰਨ ਲਏ ਮਾਨਵ, ਸੌਰੀ ਫੀਲ ਕਰ ਲਈ ਮਹਾਨ ਮਾਨਵ, ਆਪਣੇ ਆਪ ਨੂੰ ਸਜ਼ਾ ਲਵਾਈ, ਅੱਗੋਂ ਸੁਚੇਤ ਰਵੇ, ਇਹਦਾ ਦਿਲ ਤੋੜਿਆ। ਮਹਾ ਮਹਾਨ ਮਾਨਵ।
ਜਿਵੇਂ ਭਾਈ ਵਿਸ਼ਾਲ ਸਿੰਘ ਨੇ ਹੁਣੇ ਸੁਣਾਇਆ ਨਾ ਵੀ ਭੋਲਾ ਬੰਨ ਲਿਆ, ਚੁਸਤੀ ਤਿਆਗੋ। ਜਿਹੜੇ ਤੁਹਾਡੇ ਚੋਂ ਗੱਲ ਨੂੰ ਸਮਝ ਰਹੇ ਆ, ਜਦੋਂ ਤੁਹਾਡੇ ਕੋਲੋਂ ਕਿਸੇ ਦਾ ਮਨ ਟੁੱਟ ਜਾਂਦਾ ਤੇ ਕਦੀ ਨੋਟ ਕਰੋ, ਜੇ ਤੁਹਾਡੇ ਤੇ ਗੁਰੂ ਦੀ ਕਿਰਪਾ ਹੈ ਤੇ ਤੁਹਾਡੇ ਅੰਦਰ ਕੁਝ ਹੋਣਾ ਸ਼ੁਰੂ ਹੋ ਜਾਏਗਾ, ਗੁਰਸਿੱਖ ਦੇ ਅੰਦਰ ਕੁਝ ਹੋਣਾ ਸ਼ੁਰੂ ਹੋ ਜਾਏਗਾ। ਜਦ ਤੱਕ ਫੋਨ ਨਾ ਕਰ ਲਵੇ ਉਹਨੂੰ, ਜਦ ਤੱਕ ਉਹ ਕਲੀਅਰ ਨਾ ਕਰ ਲਵੇ ਉਹਨੂੰ, ਸੌਰੀ ਫੀਲ ਨਾ ਕਰ ਲਏ ਜਾਂ ਉਸ ਚੀਜ਼ ਨੂੰ ਖਤਮ ਨਾ ਕਰ ਲਏ, ਬੇਚੈਨ ਰਹਿੰਦਾ। ਇਹ ਭੋਲੇਪਨ ਵਾਲੇ ਬੰਦੇ ਦੀਆਂ ਨਿਸ਼ਾਨੀਆਂ, ਚੁਸਤ ਵਾਲੇ ਦੀਆਂ। ਚੁਸਤ ਵਾਲੇ ਦਾ ਉਹ ਕੋਈ ਨਹੀਂ, ਨਹੀਂ ਤੇ ਨਾ ਸਹੀ, ਮੈਂ ਕਿਹੜਾ ਇਹਦੇ ਕੋਲ ਲੈ ਕੇ ਖਾਣਾ। ਗਲਤੀ ਕਰਕੇ ਨਾ ਮੰਨੇ ਦਾਨਵ, ਮਨ 'ਚ ਮੰਨ ਲਵੇ ਮਾਨਵ, ਸੌਰੀ ਫੀਲ ਕਰੇ, ਮਾਫੀ ਮੰਗੇ ਮਹਾਨ ਮਾਨਵ, ਸਜ਼ਾ ਲਾਵੇ ਮਹਾ ਮਹਾਨ ਮਾਨਵ। ਹੁਣ ਮੈਂ ਬੋਲਣ ਲੱਗਾ ਜੀ, ਕੋਈ ਹੈ ਇਹੋ ਜਿਹਾ ਗਲਤੀ ਕਰੇ ਹੀ ਨਾ? ਆਖੋ Satnam. ਨਹੀਂ ਜੇ ਇਹੋ ਜਿਹਾ ਕੋਈ ਗਲਤੀ ਕਰੇ ਹੀ ਨਾ, ਗਲਤੀ ਕੋਈ ਕਰੇ ਲੈ ਆਪਣੇ ਸਿਰ ਤੇ ਲਵੇ, ਕੋਈ ਹੈ ਇਹੋ ਜਿਹਾ? ਅਗਰ ਧਰਤੀ ਤੇ ਹੈ ਇਹੋ ਜਿਹਾ ਤੇ ਉਹ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਸਤਿ ਸ੍ਰੀ ਅਕਾਲ।
ਕੋਈ ਦੱਸੋ, ਤਿਲਕ ਲਾਉਂਦੇ ਸੀ, ਜੰਜੂ ਪਹਿਨਦੇ ਸੀ, ਭੀੜ ਕਿਸੇ ਤੇ ਬਣੀ, ਲੈ ਆਪਣੇ ਤੇ ਲਈ ਉਹਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਐਡੇ ਵੱਡੇ ਸਤਿਗੁਰੂ ਨੇ ਤੁਹਾਡੇ, ਦੁਨੀਆ ਤੇ ਨਹੀਂ ਕੋਈ, ਅਸੀਂ ਵੀ ਨਹੀਂ ਉੱਥੇ ਪਹੁੰਚ ਸਕਦੇ। ਭੀੜ ਕਿਸੇ ਤੇ ਬਣੇ, ਲੈ ਆਪਣੇ ਤੇ ਲਵੇ। ਓਏ ਹੋਏ ਹੋਏ, ਐਸੇ ਗੁਰ ਕੋ ਬਲ ਬਲ ਜਾਈਏ,
ਐਸੇ ਗੁਰ ਕੋ ਬਲ ਬਲ ਜਾਈਏ,
ਬੋਲੋ। ਓਹੋ। ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ
ਗੁਰੂ ਤੇਗ ਬਹਾਦਰ।
ਐਸੇ ਗੁਰ
ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ। ਗੁਰੂ ਤੇਗ ਬਹਾਦਰ ਜੀ ਦੀਆਂ ਬੇਅੰਤ ਵਡਿਆਈਆਂ।